ਓ ਸੁਣ ਵੱਡੀਏ ਭਰਜਾਈਏ ਨੁਕਤਾ ਮੈਂ ਦੱਸਾਂ, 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 ਮੋੜ ਦੇ ਜਾਂਦੇ
ਓ ਰਾਈਆਂ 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 ਵੀ ਪਹਿਲਾਂ ਸੀ ਗਲ ਘੋਟ ਮਾਰਦੇ, ਉਹ ਪਹਿਲਾਂ ਸੀ ਗਲ ਘੋਟ ਮਾਰਦੇ, ਹੁਣ ਗੁੱਤ ਵਿੱਚ ਮਰਵਾਈਆਂ ਵੀ ਭੂਆ ਮਾਸੀਆਂ ਖਤਮ ਹੋ ਗਈਆਂ। ਓ ਭੂਆ ਮਾਸੀਆਂ ਖਤਮ ਹੋ ਗਈਆਂ, ਭੈਣਾਂ ਤੇ ਭਰਜਾਈਆਂ, ਸਾਰਾ ਪਿੰਡ ਛੜੇ।
ਓ ਬਈ ਰਤੀਆ ਰਤਨਗੜ੍ਹ ਕੋਲੋਂ ਕੋਲੀ ਪੂਲੇ ਕੋਲ ਥਾਣਾ, ਵੀ ਗੁਰਨਿਆਂ ਦੇ ਕੋਲ ਪੈਂਦੀ ਗੁੜਤੜੀ। ਓ ਬਈ ਗੁਰਨਿਆਂ ਦੇ ਕੋਲ ਪੈਂਦੀ ਗੁੜਤੜੀ, ਲੱਗੇ ਬੁਢਲਾਡਾ ਥਾਣਾ, ਬਈ ਹੋਰ ਤਾਂ ਵੇਲੇ ਸਾਰੇ ਦੇਖ ਲੈ, ਓ ਬਈ ਹੋਰ ਤਾਂ ਵੇਲੇ ਸਾਰੇ ਦੇਖ ਲੈ, ਜੋਗੀ ਪੀਰੀ ਜਾਣਾ ਸਿੱਟ ਮੁਟਿਆਰ।
ਕੀ ਕੁਲਫੀ ਦਾ ਖਾਣਾ ਗੁਰੂ ਨਾਨਕ ਕੁਲੇ, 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 ਕੀ ਕੁਲਫੀ ਦਾ ਖਾਣਾ ਗੁਰੂ ਨਾਨਕ ਕੁਲੇ।
ਓ ਰਾਇਆ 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 ਵਿੱਚ ਨੀ ਬਠਿੰਡੇ ਦੇ ਜਿਹੜਾ ਥਰਮਲ ਪਲਾਂਟ ਬਣਾਇਆ, ਉਹ ਪਹਿਲਾਂ ਤਾਂ ਖਰਾਬ ਹੋ ਗਿਆ, ਫਿਰ ਨਵਾਂ ਨਮੂਨਾ ਪਾਇਆ, ਡਿੱਗ ਪਈ ਥਰਮਲ ਤੋਂ ਪਤਾ ਲੈਣ ਨਹੀਂ ਆਇਆ, ਪਤਾ ਲੈਣ ਨਹੀਂ ਆਇਆ, ਪਤਾ ਲੈਣ ਨਹੀਂ ਆਇਆ, ਪਤਾ ਲੈਣ ਨਹੀਂ ਆਇਆ, ਡਿੱਗ ਪਈ ਥਰਮਲ ਤੋਂ।
ਓ ਹੀਰਾ ਹਰਨਾ ਰੋਈਆਂ ਚਰਨਾਂ, ਤੇਰੇ ਸਿੰਘਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮਰਗਾਈਆਂ। ਬਈ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਉਹ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਹੁਣ ਨਾ ਟੱਪੀ ਦੀਆਂ ਖਾਈਆਂ। ਬਈ ਕੰਧ ਟੱਪਦੇ ਦੇ ਵੱਜਿਆ ਕੰਡਾ, ਉਹ ਕੰਧ ਟੱਪਦੇ ਦੇ ਵੱਜਿਆ ਕੰਡਾ, ਦੇ ਮੇ ਰਾਮ ਦੁਹਾਈਆਂ। ਬਈ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਉਹ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਹੱਡੀਆਂ ਰੇਤ ਰਲਾਈਆਂ। ਬਈ ਹੱਡੀਆਂ ਤੇਰੀਆਂ ਦਾ ਬੁਰਜ ਚਿਣਾ ਕੇ, ਉਹ ਹੱਡੀਆਂ ਤੇਰੀਆਂ ਦਾ ਬੁਰਜ ਚਿਣਾ ਕੇ ਵਿੱਚ ਰਖਾਈ ਮੋਰੀ। ਬਈ ਪਹਿਲਾਂ ਲੰਘਾਈ ਕਾਲੀ ਗਾਈ, ਉਹ ਪਹਿਲਾਂ ਲੰਘਾਈ ਕਾਲੀ ਗਾਈ, ਫੇਰ ਲੰਘਾਈ ਗੋਰੀ। ਬਈ ਗੋਰੀ ਗਾਂ ਨੇ ਦਿੱਤਾ ਬਛੜਾ, ਉਹ ਗੋਰੀ ਗਾਂ ਨੇ ਦਿੱਤਾ ਬਛੜਾ, ਉਹ ਵੀ ਮਰੇ ਤਿਹਾਇਆ।
ਵਾਹ ਬਾਈ ਵਾਹ।
ਬਈ ਉਰਲੀ ਢਾਬ ਦਾ ਗੰਧਲਾ ਪਾਣੀ, ਉਰਲੀ ਢਾਬ ਦਾ ਗੰਧਲਾ ਪਾਣੀ, ਪਰਲੀ ਢਾਬ ਪਿਆਇਆ। ਬਈ ਪਾਣੀ ਪੀਂਦੇ ਨੂੰ ਹੋ ਗਿਆ ਆਥਣ, ਉਹ ਪਾਣੀ ਪੀਂਦੇ ਨੂੰ ਹੋ ਗਿਆ ਆਥਣ, ਸਲੰਗਾ ਮਾਰ ਹਟਾਇਆ। ਬਈ ਛੋਟੇ ਵੀਰ ਦੀ ਸਲੰਗ ਟੁੱਟ ਗਈ, ਉਹ ਛੋਟੇ ਵੀਰ ਦੀ ਸੰਗ ਟੁੱਟ ਗਈ, ਪੰਜ ਸੌ ਕਿੱਲ ਜੜਾਇਆ, ਬਈ ਵੱਡੇ ਵੀਰ ਦਾ ਫਸ ਗਿਆ ਗੱਡਾ। ਉਹ ਵੱਡੇ ਵੀਰ ਦਾ ਫਸ ਗਿਆ ਗੱਡਾ, ਪੰਜ ਸੌ ਬੈਲ ਮੰਗਾਇਆ, ਬਈ ਪੰਜ ਸੌ ਬੈਲ ਨਾ ਪਾਈ ਪੂਰੀ। ਉਹ ਪੰਜ ਸੌ ਬੈਲ ਨਾ ਪਾਈ ਪੂਰੀ, ਲਾਖਾ ਸ਼ੇਰ ਬੁਲਾਇਆ, ਬਈ ਲਾਖੇ ਸ਼ੇਰ ਨੇ ਮਾਰੀ ਧੁੱਲੀ। ਉਹ ਲਾਖੇ ਸ਼ੇਰ ਨੇ ਮਾਰੀ ਧੁੱਲੀ, ਨਾਭਾ ਕੋਟ ਟਪਾਇਆ, ਬਈ ਨਾਭੇ ਕੋਟ ਦੀਆਂ ਆਖਣ ਕੁੜੀਆਂ। ਉਹ ਨਾਭੇ ਕੋਟ ਦੀਆਂ ਆਖਣ ਕੁੜੀਆਂ, ਧੰਨ ਵੇ ਗਊ ਦਾ ਜਾਇਆ ਚਰਖਾ ਤੇ ਆਇਆ ਚਰਖਾ ਤੇ ਤੁਰਦਾ, ਗੱਡੀ ਵਿੱਚ ਆਇਆ ਚਰਖਾ ਤੇ ਤੁਰਦਾ, ਗੱਡੀ ਵਿੱਚ ਆਇਆ ਚਰਖਾ ਤੇ ਤੁਰਦਾ, ਗੱਡੀ ਵਿੱਚ ਆਇਆ ਚਰਖਾ ਤੇ ਤੁਰਦਾ, ਰੋਡ ਤੇ ਜਾਣਦੇ ਏ ਸ਼ਾਬਾ। ਉਹ ਬੀਕਾਨੇਰ ਤੋਂ ਊਠ ਲਿਆਂਦਾ ਦੇ ਕੇ ਰੋਕ ਪਚਾਸੀ, ਵੀ ਛੈਣੇ ਦੇ ਵਿੱਚ ਝਾਂਜਰ ਬਣਦੀ, ਉਹ ਛੈਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ, ਭਾਈ ਬਖਤੌਰੇ ਬਣਦੇ ਟਕੂਏ, ਰੇਲੇ ਬਣੇ ਗੰਡਾਸੀ। ਉਹ ਗਿੱਦੜ ਬਹਿ ਨਸਵਾਰ ਸੁਣੀ ਦੀ, ਉਹ ਗਿੱਦੜ ਬਹਿ ਨਸਵਾਰ ਸੁਣੀ ਦੀ, ਕਾਨਪੁਰ ਦੀ ਦਾਦੀ, ਉਹ ਕਾਨਪੁਰ ਦੀ ਦਾਦੀ ਪੈ ਜਾਂਦੇ ਤੇ।
ਉਹ ਕਲਾ ਬੰਚ ਨੇ ਟਾਈਮ ਕੀ ਦਿੱਤਾ, ਹੱਥਾਂ ਪੈਰਾਂ ਦੀਆਂ ਪਈਆਂ ਵੀ ਅਗਲੀ ਵਾਰੀ ਫੇਰ ਆਖਾਂਗੇ। ਓਏ ਅਗਲੀ ਵਾਰੀ ਫੇਰ ਆਖਾਂਗੇ, ਜੋ ਮਨਾਂ ਵਿੱਚ ਰਹੀਆਂ ਲੁੱਟ ਲਿਆ ਮੇਲਾ।
ਮਲਵਈਆ ਲੁੱਟਿਆ ਮੇਲਾ, ਪਾਕਿਸਤਾਨ ਮਲਵਈਆ ਲੁੱਟਿਆ ਮੇਲਾ, ਪਾਕਿਸਤਾਨ ਮਲਵਈਆ ਲੁੱਟਿਆ ਮੇਲਾ, ਜੋੜ ਤੇ ਜਾਂਦੇ।